ਜਿਹੜੀ ਪੀਸੀਓ ਦੇ ਬਾਰੇ ਥੋੜਾ ਬੀਤ ਕਰ ਅ ਅੱਜ ਦੀ ਜਿਹੜੀ ਇਹ ਪੀਸੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਸਲਿਆਂ ਦੇ ਵਿੱਚ ਅ ਕੁੱਲ 9 ਦੋਸ਼ੀਆਂ ਦੀ ਗ੍ਰਿਫਤਾਰੀ ਤੇ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ 10 ਲੱਖ ਰੁਪਏ ਡਰਗ ਮਨੀ ਪਿਸਟਲ ਦੀ ਰਿਕਵਰੀ ਇਸ ਦੇ ਨਾਲ ਹੀ ਜਿਹੜੀ ਹੈ ਇੱਕ ਗੱਡੀ ਵਰਨਾ ਅਤੇ ਮੋਟਰਸਾਈਕਲ ਦੀ ਜਿਹੜੀ ਰਿਕਵਰੀ ਹੋਈ ਹੈ ਉਸ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਪਹਿਲਾ ਜਿਹੜਾ ਕੇਸ ਹੈ ਉਹ ਪੁਲਿਸ ਸਟੇਸ਼ਨ ਕਰਿੰਡੇ ਦਾ ਹੈ ਜਿੱਥੇ ਇੱਕ ਇਨਫੋਰਮੇਸ਼ਨ ਦੇ ਬੇਸ ਤੇ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਹੈ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਜਿਦੇ ਵਿੱਚ ਅਮਰਿਤਪਾਲ ਸਿੰਘ ਉਰਫ ਅਮਰਿਤ ਜੋ ਕਿ ਚੋਲਾ ਸਾਹਿਬ ਜ਼ਿਲ੍ਹਾ ਤਰਨਤੰਦਰ ਹਸ਼ੀ ਹੈ ਉਸ ਦੇ ਨਾਲ ਇਸ ਦਾ ਇੱਕ ਸਾਥੀ ਅਮਨਦੀਪ ਸਿੰਘ ਉਰਫ ਮੰਡੀ ਜਿਹੜਾ ਮਕਬਰੇ ਵਾਲੀ ਗਲੀ ਪੱਟੀ ਜਿਲ੍ਹਾਤਰਨ ਦਾ ਅੰਦਰ ਰਿਹਾਇਸ਼ੀ ਹੈ ਇਸ ਦੇ ਨਾਲ ਹੀ ਇਸ ਦਾ ਤੀਸਰਾ ਜਿਹੜਾ ਇਹਨਾਂ ਦਾ ਸਾਥੀ ਸੀ ਮਾਦਵ ਸ਼ਰਮਾ ਜੋ ਕਿ ਰਾਜਸਥਾਨ ਦਾ ਰਿਹਾਇਸ਼ੀ ਹੈ ਇਹਨਾਂ ਤਿੰਨਾਂ ਨੂੰ ਵਰਨਾ ਗੱਡੀ ਸੁਮੇਤ 10 ਲੱਖ ਦੀ ਜਿਹੜੀ ਹੈ ਡਰਗ ਮਨੀ ਤੇ 500 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਹੈ ਫੜਿਆ ਗਿਆ ਸੀ ਉਸ ਤੋਂ ਬਾਅਦ ਜਿਹੜੀ ਹੈ ਇਸ ਕੇਸ ਨੂੰ ਕ੍ਰਿੰਡਾ ਥਾਣੇ ਵਿਖੇ ਰਜਿਸਟਰ ਕੀਤਾ ਗਿਆ ਐਫ ਆਈ ਆਰ ਨੰਬਰ 26 42 2025 ਇਹ ਕ੍ਰਿੰਡਾ ਥਾਣੇ ਦਰਜ ਹੋਈ ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਢੀ ਜਦੋਂ ਚਾਲੂ ਹੁੰਦੀ ਹੈ ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਬੜੀਆਂ ਸੈਂਸੇਸ਼ਨਲ ਦੇ ਰਿਵੀਲਿੰਗ ਸਨ ਇਹ ਅਮਰਿਤਪਾਲ ਸਿੰਘ ਜਿਹੜਾ ਉਰਫ ਅਮਰਿਤ ਹੈ ਜੋ ਕਿ ਫੌਜ ਦੇ ਵਿੱਚ ਇਹ ਲੱਗਿਆ ਹੋਇਆ ਹੈ ਤੇ ਉੱਥੇ ਇਸ ਦੀ ਜਿਹੜੀ ਇਸ ਟਾਈਮ ਜਿਹੜੀ ਪੋਸਟਿੰਗ ਹੈ ਉਹ ਆ ਨਾਸਿਕ ਨਾਸਿਕ ਹੈ ਤੇ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਸੁਮੇਤ ਗੱਡੀ 'ਤੇ ਇਹਨਾਂ ਦੇ ਸਾਥੀਆਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਹੀਰੋਂ ਦੀ ਰਿਕਵਰੀ ਹੋਈ ਨਗਮਨੀ ਇਹਨਾਂ ਤੋਂ ਮਿਲੀ ਤੇ ਜੋ ਇਹਨਾਂ ਦੇ ਫੋਨਸ ਅਸੀਂ ਕਾਬੂ ਕੀਤੇ ਤੇ ਉਹਨਾਂ ਦੀ ਜਿਹੜੀ ਅਸੀਂ ਜਿਹੜੀ ਜਾਂਚ ਕਰਵਾਈ ਉਹਦੇ ਵਿੱਚ ਬੜੇ ਰਿਵਿਲਿੰਗ ਫੈਕਟ ਸਾਹਮਣੇ ਆਏ ਪ੍ਰੀਲੀਮినਰੀ ਇਨਵੈਸਟੀਗੇਸ਼ਨ ਜਿਹੜੀ ਹੈ ਇਹਨਾਂ ਦੇ ਚੌਥੇ ਸਾਥੀ ਜੋ ਕਿ ਰਾਜਵੀਰ ਸਿੰਘ ਹੈ ਉਹਦੇ ਵੱਲ ਉਹਦੀ ਜਿਹੜੀ ਇਨਵੋਲਵਮੈਂਟ ਹੈ ਉਹਦੇ ਵੱਲ ਕਾਫੀ ਇਸ਼ਾਰਾ ਕਰਦੀ ਹੈ ਅਸੀਂ ਆਰਮੀ ਦੇ ਚਤ ਵਿੱਚ ਤੇ ਇਸ ਦੇ ਸਬੰਧ ਜਗਾ ਆਰਮੀ ਨੂੰ ਰਾਜਵੀਰ ਸਿੰਘ ਦੇ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ ਹਰੇਕ ਵਿਅਕਤੀ ਜੋ ਕਿ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਉਸਾਂ ਆਪਣਾ ਆਪਣਾ ਰੋਲ ਸੀ ਜਿਵੇਂ ਕਿ ਅਮਰਿਤਪਾਲ ਤੇ ਰਾਜਵੀਰ ਦੋਨੋਂ ਫੌਜ ਚ ਹੋਣ ਕਰਕੇ ਇੱਕ ਦੂਜੇ ਦੇ ਟੱਚ ਵਿੱਚ ਸਨ ਅਮਰਿਤਪਾਲ ਦਾ ਜਿਹੜਾ ਗਵਾਂਡੀ ਹੈ ਮਨਦੀਪ ਸਿੰਘ ਜਿਹਨੂੰ ਕਿ ਅਮਰਿਤਵਾ ਅਮਰਿਤਪਾਲ ਨੇ ਜਿਹੜਾ ਹੈ ਇਨਫਲੂਐਂਸ ਕਰਕੇ ਆਪਣੇ ਨਾਲ ਆਪਣੇ ਟੋਲੀ ਚ ਸ਼ਾਮਿਲ ਕੀਤਾ ਉਸ ਤੋਂ ਬਾਅਦ ਜਿਹੜਾ ਮਾਧਵ ਸ਼ਰਮਾ ਹੈ ਜੋ ਕਿ ਹਵਾਲੇ ਦੇ ਨਾਲ ਇਸ ਪੂਰੇ ਡਰਗ ਨੈਟਵਰਕ ਨੂੰ ਜਿਹੜਾ ਹੈ ਪੈਸੇ ਦਾ ਜਿਹੜਾ ਆਦਾਨ ਪ੍ਰਦਾਨ ਹੈ ਉਹ ਹੁੰਦਾ ਸੀ ਜੋ ਬਾਹਰ ਹੁੰਦਾ ਸੀ ਉਹਨੂੰ ਉਹ ਨਿਪਰੇ ਚੜਾਉਂਦਾ ਸੀ ਸੋ ਮਾਦਮ ਸ਼ਰਮਾ ਜੋ ਕਿ ਫਾਈਨੈਂਸ਼ੀਅਲ ਟਰਾਂਜੈਕਸ਼ਨ ਜਿਹੜਾ ਕਰਦਾ ਸੀ ਅਮਰਿਤਪਾਲ ਅਤੇ ਮਨਦੀਪ ਜੋ ਕਿ ਇਸ ਕਨਸਾਈਨਮੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਨਾਲ ਹੀ ਬਖੋ ਵਖਰੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਢੇੜੇ ਨੇ ਅਲੱਗ-ਅਲੱਗ ਖੇਪਾਂ ਨੂੰ ਲਿਆਉਣ ਦੇ ਤੇ ਇੱਥੋਂ ਲੈ ਕੇ ਜਾਣ ਦੇ ਉਹ ਜਿਹੜੇ ਹੈ ਉਹਨਾਂ ਬਾਰੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਭ ਤੋਂ ਜ਼ਿਆਦਾ ਰਿਵੀਲਿੰਗ ਫੈਕਟ ਸਾਮਣੇ ਆਇਆ ਨੇ ਕਿ ਅਮਰਿਤਪਾਲ ਸਿੰਘ ਉਰਫ ਅਮਰਿਤ ਤੇ ਰਾਜਵੀਰ ਸਿੰਘ ਜੋ ਕਿ ਆਰਮੀ ਦੇ ਸਰਵਿੰਗ ਮੁਲਾਜ਼ਮ ਨੇ ਉਹਨਾਂ ਵੱਲੋਂ ਕਿਉਂਕਿ ਪ੍ਰੀਨਿਮਲ ਇਨਵੈਸਟੀਗੇਸ਼ਨ ਚੇ ਚ ਸਾਹਮਣੇ ਆਈ ਹੈ ਕਿ ਇਹਨਾਂ ਦੇ ਫੋਨਸ ਦੇ ਵਿੱਚ ਕੁਝ ਐਦਾ ਐਦਾਂ ਦੀ ਹੈ ਜਿਹੜੀ ਆ ਹੈ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ ਜੋ ਕਿ ਇਹਨਾਂ ਨੇ ਪਾਕਿਸਤਾਨੀ ਨੰਬਰਾਂ ਤੇ ਸ਼ੇਅਰ ਕੀਤੀ ਹੋਈ ਸੋ ਇਸ ਤਰੀਕੇ ਨਾਲ ਅਫੀਸ਼ੀਅਲ ਸੀਕਰੇਟਸ ਐਕਟ ਵੀ ਜਿਹੜਾ ਹੈ ਉਹ ਵੀ ਅਸੀਂ ਇਨਵੋਕ ਕੀਤਾ ਹੈ ਤੇ ਫਰਦਰ ਜਿਹੜੀ ਹੈ ਪੁੱਛਗਿਛ ਉਹ جاری ਹੈ ਤੇ ਰਾਜਬੂਏ ਦੇ ਮੁਤਲਕ ਜਿਹੜਾ ਹੈ ਆਮੀ ਦੇ ਨਾਲ ਸਾਡਾ ਤਾਲਮਿਲ ਬਣਿਆ ਹੋਇਆ ਤੇ ਜਲਦੀ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ